ਮਕਸਦ ਇਹ ਵੀ ਮੇਰਾ ਨਜਾਇਜ਼ ਜਿਹੜੇ ਬੰਦੇ ਟੰਗੇ, ਮੇਰੇ ਘਰ ਵਾਲਾ ਨਾਲ ਕੁਸ਼ਲ ਸ਼ਰਮਾ, ਹੋਰ ਵੀ ਕਾਫੀ ਬੰਦੇ ਇਹਨਾਂ ਨੇ ਨਜਾਇਜ਼ ਪਾਏ ਆ। ਦੇਵ ਸਿੰਘ ਸਰਪੰਚ ਹੈ ਜੀ, ਮੌਜੂਦੇ ਦਾ ਸਰਪੰਚ ਹੈ ਭਾਜੀ ਆਮ ਪਾਰਟੀ ਦਾ। ਇਹਨਾਂ ਨੇ ਅੱਜ 302 ਦਾ ਭਾਜੀ ਜਿਹੜਾ ਕਰਵਾ ਚੌਥ ਵਾਲੇ ਦਿਨ ਮਤਲਬ ਗੋਲੀਆਂ ਚੱਲੀਆਂ, ਉਹਨਾਂ ਦੇ ਵਿੱਚ ਇਹਨਾਂ ਨੇ ਨਜਾਇਜ਼ ਚੁੱਕ ਕੇ ਲਿਆਂਦਾ ਸਾਨੂੰ। ਖੁਦ ਚੱਲ ਕੇ ਆਏ, ਇਹਨਾਂ ਨੇ ਸਾਨੂੰ ਕੋਈ ਗੱਲਬਾਤ ਨਹੀਂ ਘਰ ਗਿਆਂ ਨੂੰ ਦੱਸੀ ਵੀ ਕੀ ਗੱਲਬਾਤ ਆ ਕੀ ਨਹੀਂ ਆ। ਖੁਦ ਤਿਆਰ ਹੋ ਕੇ ਆਏ ਆ। ਜੇ ਭਾਜੀ ਅਸੀਂ ਭੱਜਣ ਵਾਲੇ ਹੁੰਦੇ ਤਾਂ ਅਸੀਂ ਉਦੋਂ ਰਾਤ ਵੀ ਭੱਜ ਸਕਦੇ ਸੀ, ਪਰ ਅਸੀਂ ਟੌਰ ਬੰਦਿਆਂ ਨੂੰ ਸ਼ੇਰਾਂ ਵਾਂਗੂ ਅਸੀਂ ਰਹਿ ਕੇ ਨਾਲ ਆਏ ਆ। ਪਰ ਸਾਡੇ ਨਾਲ ਨਜਾਇਜ਼ ਨਾ ਕਰੋ। ਮੇਰੀ ਪ੍ਰਸ਼ਾਸਨ ਅਗਾੜੀ ਇਹੀ ਗੁਹਾਰ ਹੈ ਵੀ ਨਜਾਇਜ਼ ਨਾ ਕਰੋ। ਅਰੈਸਟ ਕੀਤਾ ਇਹਨਾਂ ਨੇ ਲਿਆ ਕੇ, ਘਰੋਂ ਲਿਆ ਕੇ, ਕੋਈ ਗੱਲ ਨਹੀਂ ਦੱਸੀ। ਬੜਾ ਸੋਹਣਾ ਇਹਨਾਂ ਨੇ ਰੱਖਿਆ ਹੈ ਵਧੀਆ। ਇਹਨਾਂ ਨੇ ਸਾਡੇ ਬੰਦਿਆਂ ਨੂੰ ਵੀ ਅਰੈਸਟ ਕਰਕੇ ਹੁਣ ਇਹਨਾਂ ਨੇ ਗ੍ਰਿਫਤਾਰੀ ਪਾਤੀ ਹੈ। ਤੇ ਪਰ ਮੈਂ ਭਾਜੀ ਅੱਜ ਜੇਲ੍ਹ ਨਹੀਂ ਜਾਣ ਦੇਣਾ, ਜੋ ਮਰਜ਼ੀ ਹੋ ਜਾਵੇ। ਭਾਜੀ ਮੈਨੂੰ ਸਾਬਤ ਕਰ ਦੇਵੇ ਜੇ ਮੇਰਾ ਬੰਦਾ ਆ, ਮੇਰਾ ਸਾਰਾ ਪਿੰਡ ਖੜਿਆ ਆ, ਮੇਰਾ ਪਿੰਡ ਕਹਿ ਦੇਵੇ ਵੀ ਜੇ ਮੇਰਾ ਘਰ ਵਾਲਾ ਗੁੰਡਾ ਆ ਤੇ ਮੈਂ ਖੁਦ ਗੋਲੀ ਮਾਰੂ ਆਪਣੇ ਘਰ ਵਾਲੇ ਨੂੰ। ਸਰਪੰਚ ਨੇ ਭਾਜੀ, ਮੌਕੇ ਦੇ ਸਰਪੰਚ ਨੇ, ਸਰਪੰਚ ਮੌਕੇ ਦੇ ਸਰਪੰਚ ਹੈ ਭਾਜੀ। ਭਾਜੀ ਧਰਨਾ ਲਾਉਣਾ, ਅਸੀਂ ਧਰਨਾ ਲਾਉਣਾ। ਅਸੀਂ ਉੱਥੋਂ ਤੱਕ ਅਸੀਂ ਮੁੰਡਾ ਲੈ ਕੇ ਆਏ, ਪਰ ਘਰ ਵਾਲਾ ਲੈ ਕੇ ਜਾਣਾ, ਨਹੀਂ ਤੇ ਮੈਂ ਇੱਥੇ ਅੱਜ, ਇੱਥੇ ਨਹੀਂ ਤਾਂ ਅੱਜ ਮੈਂ ਤੇਲ ਪਾ ਕੇ ਆਪਣੇ ਆਪ ਨੂੰ ਸਾੜ ਦੇਣਾ ਭਾਜੀ। ਬਸ ਮੇਰੀ ਇਹੀ ਗੱਲ।
ਕਸ਼ਮੀਰ ਸਿੰਘ ਆ ਜੀ, ਪਿੰਡ ਬਾਜਪੁਰਾ। ਮੇਰਾ ਲੜਕਾ ਬਲਦੇਵ ਸਿੰਘ ਆ ਜੀ, ਜਿਹਨੂੰ ਨਜਾਇਜ਼ ਸ਼ੂਟਰ ਬਣਾ ਕੇ ਪਰਚਾ ਕਰ ਦਿੱਤਾ ਗਿਆ ਵਾ। ਮੈਂ ਮਤਲਬ ਇਹ ਨਹੀਂ ਚਾਹੁੰਦਾ ਕਿ ਮੈਂ ਇੰਨੀ ਛੋਟੀ, ਪਹਿਲਾਂ ਤਾਂ ਮੈਂ ਇਹਨਾਂ ਨੂੰ ਪਿਆਰ ਨਾਲ ਗੱਲ ਕਰੂੰਗਾ ਕਿ ਮੇਰਾ ਲੜਕਾ ਛੱਡਤਾ ਜਾਵੇ। ਜੇ ਲੜਕਾ ਛੱਡਤਾ ਜਾਣਗੇ ਪਿਆਰ ਦੇ ਨਾਲ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ। ਜੇ ਨਾ ਛੱਡਣਗੇ ਤੇ ਮੈਂ ਇਸੇ ਤਰ੍ਹਾਂ ਸਾਰਾ ਪਰਿਵਾਰ ਲਿਆ ਕੇ ਇੱਥੇ ਆਪਣੇ ਐਸਐਸਪੀ ਸਾਹਿਬ ਦੇ ਦਫ਼ਤਰ ਬੈਠ ਕੇ ਮੋਰਚਾ ਲਾ ਦੂੰਗਾ। ਤੇ ਜੇ ਮੈਨੂੰ ਇਨਸਾਫ ਨਾ ਮਿਲਿਆ ਤਾਂ ਮੈਂ ਆਪਣੇ ਆਪ ਨੂੰ ਅੱਗ ਲਾ ਕੇ, ਤੇਲ ਪਾ ਕੇ ਅੱਗ ਲਾ ਕੇ ਸੜ ਜਾਣਾ ਵਾ। ਇਹ ਪ੍ਰਸ਼ਾਸਨ, ਇਹ ਜ਼ਿੰਮੇਵਾਰ ਐਸੇ ਪ੍ਰਸ਼ਾਸਨ ਹੋਏਗਾ ਜੀ।